ਨਹੀਂ ਕਰ ਸਕਦੇ। ਜਿਵੇਂ ਸ਼੍ਰੀ ਰਾਮਚੰਦਰ ਜੀ ਨੇ ਜਿਵੇਂ ਜੰਗਲ ਦੇ ਬਾਂਦਰ ਤਾਰ ਦਿੱਤੇ ਸਨ, ਤਿਵੇਂ ਤੁਸੀਂ ਵੱਡੇ ਹੋ। ਇਸ ਤਰ੍ਹਾਂ ਤੁਹਾਡੀ ਵਡਿਆਈ ਵੱਡੀ ਹੈ, ਤੁਹਾਡੇ ਗੁਣ ਸਮਝ ਤੋਂ ਬਾਹਰ ਹਨ। ਸਤਿਗੁਰੂ ਜੀ, ਤੁਸੀਂ ਮਾਲਕ ਹੋ ਦੀਨ ਦੁਨੀ ਦੇ।
ਇਮ ਸੁਣ ਸ੍ਰੀ ਮੁਖ ਤੇ ਫੁਰਮਾਇਓ, ਹਤ ਨਰਪਨ ਕੋ ਬਨ ਸਭ ਦਾਨ। ਤਸਕਰ ਭਰੇ ਪਰੇ ਜੋ ਹੇਰਿਓ, ਆਨੇ ਖੱਚਰ ਪਰ ਗਨ ਬਾਨ। ਬਰਖਾ ਕਰਹੁ ਚਾਰਹੂੰ ਔਰਨ, ਮੁਰਚਾ ਬੰਦੀ ਮਹਿ ਤੁਰਕਾਨ। ਲੈ ਲੈ ਆਂਡਨ ਟਿਕੇ ਬੜੇ ਬਰਜੇ, ਦੀਖਤ ਸੇ ਕੀਜਹਿ ਹਾਨ।
ਇਸ ਤਰ੍ਹਾਂ ਹੁਣ ਕਲਗੀਧਰ ਪਾਤਸ਼ਾਹ ਉਹਨਾਂ ਪੰਜੇ ਸਿੰਘ ਸਾਹਿਬਾਨਾਂ ਨੂੰ ਜਿਹੜਾ ਹੈ ਫਰਮਾਨ ਕਰ ਰਹੇ ਹਨ, ਫਰਮਾ ਰਹੇ ਹਨ ਕਿ ਤੁਸੀਂ ਬੈਰੀਆਂ ਨੂੰ ਮਾਰਨ ਵਾਸਤੇ ਹੁਣ ਸਾਵਧਾਨ ਹੋ ਜਾਵੋ। ਵੈਰੀ ਤੁਹਾਡੇ ਤੇ ਚੜ੍ਹਿਆ ਆਉਂਦਾ ਹੈ। ਸਤਿਗੁਰੂ ਕਹਿੰਦੇ, ਉਹ ਦੇਖੋ, ਖੱਚਰਾਂ ਉੱਪਰ ਲੱਦ ਕੇ ਬਹੁਤ ਤੀਰ ਲਿਆਂਦੇ ਹਨ। ਸਤਿਗੁਰੂ ਨੇ ਹੋਰ ਤੀਰ ਮੰਗਾਏ ਹਨ ਤੇ ਚਾਰੇ ਪਾਸੇ ਇਹਨਾਂ ਤੀਰਾਂ ਦੀ ਵਰਖਾ ਕਰ ਦਿਓ। ਹੁਣ ਤੁਸੀਂ ਪੰਜੇ ਜਿਹੜੇ ਹੋ, ਇਸ ਮੋਰਚੇ ਨੂੰ ਸਾਂਭ ਲਿਓ। ਇੱਥੋਂ ਹੁਣ ਕੋਈ ਬਚ ਕੇ ਨਾ ਨਿਕਲੇ। ਉਹਨਾਂ ਸਾਰੇ ਤੁਰਕਾਂ ਨੂੰ ਮਾਰ ਦਿਓ। ਉਹਨਾਂ ਨੇ ਸੌਹਾਂ ਖਾ ਕੇ ਮੁੱਕਰੇ ਹਨ, ਇਸ ਕਰਕੇ ਕਿਸੇ ਨੂੰ ਵੀ ਬਖਸ਼ਣਾ ਨਹੀਂ ਹੈ।
ਅਰੇ ਰਹੋ ਗੱਡ।